ਗਿਆਨੀ ਬਾਬਾ ਜੀ ਬਾਬਾ ਸ੍ਰੀ ਚੰਦ ਸਾਹਿਬ ਜੀ ਉਦਾਸੀਨ ਬਾਲ ਜਤੀ, ਜਿਨ੍ਹਾਂ ਨੂੰ ਜਨਮ ਤੋਂ ਹੀ ਉਹ ਸਾਰੀ ਕਲਾ ਸਤਿਗੁਰਾਂ ਨਵਾਜ ਕੇ ਬਖਸ਼ਿਆ ਭੇਜਿਆ, ਉਹਨਾਂ ਨੇ ਫਿਰ ਅਖੰਡ ਪ੍ਰਚਾਰ ਕੀਤਾ। ਸਾਰੀ ਉਮਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨੂੰ, ਬਾਣੀ ਨੂੰ ਤੇ ਸੰਗਤਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦਾ ਭਲਾ ਕੀਤਾ ਆ। ਇੱਕ ਵਾਰ ਦਾ ਬਚਨ ਆ, ਬਾਬਾ ਜੀ ਬਾਬਾ ਸ੍ਰੀ ਚੰਦ ਸਾਹਿਬ ਜੀ, ਸਿੰਧੂ ਘਾਟੀ ਦੀ ਨਦੀ ਪੈਂਦੀ ਆ ਜਿਹੜੀ ਹੁਣ ਲਹਿੰਦੇ ਪੰਜਾਬ ਪਾਕਿਸਤਾਨ 'ਚ ਜਾ ਵੜੀ, ਉੱਥੇ ਰਾਵੀ ਦੇ ਕੰਢੇ ਬਾਬਾ ਜੀ ਸਜੇ ਹੋਏ ਸੀ। ਬਾਬਾ ਜੀ ਦਾ ਧੂਣਾ ਉਜਾਗਰ, ਲਾਗੇ ਬੇਅੰਤ ਸਿੱਖ ਸੰਗਤਾਂ ਸਨ। ਬਾਬਾ ਜੀ ਦਾ ਗੜਵਈ ਬਹੁਤ ਪਿਆਰ ਵਾਲਾ ਸਿੱਖ ਭਾਈ ਕਮਲੀਆ ਜੀ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਹੇ ਭਗਵਾਨ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ ਤੇ ਮਨ ਦਾ ਫੁਰਨਾ ਹੈ। ਬਾਬਾ ਜੀ ਕਹਿਣ ਲੱਗੇ, ਕਮਲੀਆ ਜੀ, ਅੱਜ ਤੱਕ ਤੇਰਾ ਕੋਈ ਬਚਨ ਹੀ ਮੋੜਿਆ ਹੀ ਨਹੀਂ, ਤੂੰ ਨਿਰਸੰਗ ਨਿਰਸੰਦੇਹ ਹੋ ਕੇ ਕਹਿ ਜੇ ਕੋਈ ਮਨ 'ਚ ਗੱਲ ਆਈ ਹੈ। ਬਾਬਾ ਕਮਲੀਆ ਜੀ ਕਹਿਣ ਲੱਗੇ, ਮਹਾਰਾਜ ਸੁਣਿਆ ਵੀ ਭਗਵਾਨ ਜਗਨਨਾਥ ਦੀ ਯਾਤਰਾ ਬੜੀ ਖੁੱਭ ਕੇ ਐਨ ਭਰ ਕੇ ਆਨੰਦ ਨਾਲ ਚੱਲਦੀ ਹੈ। ਬਾਬਾ ਸ੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਫਿਰ ਤੇਰੀ ਇੱਛਾ ਕੀ ਹੈ? ਉਹ ਜਗਨਨਾਥ ਜੀ ਦੀ ਰਥ ਯਾਤਰਾ ਹੁਣ ਵੀ ਚੱਲਦੀ ਹੈ। ਜਿੰਨੇ ਵੀ ਭਗਵਾਨ ਜੀ ਦੇ ਮੰਦਿਰ ਨੇ, ਜਿੱਥੇ ਇੱਕ ਵਾਰੀ ਮੂਰਤੀ ਸਥਾਪਿਤ ਹੋ ਗਈ ਉਹ ਫਿਰ ਉੱਥੋਂ ਉਠਾਈ ਨਹੀਂ ਜਾਂਦੀ, ਇਹ ਮਰਿਆਦਾ ਹੈ। ਪਰ ਇੱਕ ਜਗਨਨਾਥ ਜੀ ਦਾ ਐਸਾ ਮੰਦਿਰ ਹੈ ਜਿੱਥੇ ਹਰ ਸਾਲ ਭਗਵਾਨ ਕ੍ਰਿਸ਼ਨ ਜੀ, ਉੱਥੇ ਭਗਵਾਨ ਜਗਨਨਾਥ ਜੀ ਤੇ ਉਹਨਾਂ ਦੇ ਨਾਲ ਬਲਰਾਮ ਜੀ ਤੇ ਸੁਭੱਦਰਾ ਜੀ, ਤਿੰਨ ਮੂਰਤੀਆਂ ਹਨ ਜਿਨ੍ਹਾਂ ਨੂੰ ਰੱਥ ਵਿੱਚ ਸਜਾ ਕੇ ਜਗਨਨਾਥ ਵਿੱਚ ਉਹ ਨਗਰ ਕੀਰਤਨ ਰੂਪ ਵਰਤਦੇ ਆ। ਤੇ ਉਹ ਰਥ ਯਾਤਰਾ ਹੁਣ ਵੀ ਚੱਲਦੀ ਹੈ। ਹੁਣ ਤੇ ਲਾਈਵ ਦਰਸ਼ਨ ਹੋ ਜਾਂਦੇ ਆ, ਉਦੋਂ ਉੱਥੇ ਜਾ ਕੇ ਆਨੰਦ ਮਾਣਨੇ ਪੈਂਦੇ ਸੀ। ਬਾਬਾ ਕਮਲੀਆ ਜੀ ਕਹਿਣ ਲੱਗੇ, ਭਗਵਾਨ ਜੀ ਰਥ ਯਾਤਰਾ ਦਰਸ਼ਨ ਕਰਨ ਵਾਲੀ ਆ। ਭਗਵਾਨ ਜੀ ਕਹਿਣ ਲੱਗੇ, ਫੇਰ? ਕਹਿੰਦੇ ਜੀ ਕੱਲ੍ਹ ਨੂੰ ਹੀ ਆ, ਵੀ ਅੱਜ ਦਾ ਹੀ ਸਮਾਂ ਵਾ, ਕੱਲ੍ਹ ਨੂੰ ਯਾਤਰਾ ਆ ਤੇ ਮਨ ਦੀ ਬੜੀ ਰੀਝ ਆ ਵੀ ਯਾਤਰਾ ਦੇ ਦਰਸ਼ਨ ਹੋ ਜਾਣ। ਬਾਬਾ ਜੀ ਕਹਿਣ ਲੱਗੇ, ਪੱਕੀ ਗੱਲ? ਬਾਬਾ ਕਮਲੀਆ ਜੀ ਕਹਿੰਦੇ, ਹਾਂ ਭਗਵਾਨ ਜੀ ਕਿਰਪਾ ਕਰ ਦਿਓ। ਤੇ ਬਾਬਾ ਜੀ ਨੇ ਸੁਦੇ ਸਿੱਧ ਵਚਨ ਕੀਤਾ, ਫਿਰ ਜਾ ਰਾਵੀ 'ਚ ਛਾਲ ਮਾਰ ਦੇ। ਉਹ ਅੱਗੇ ਬਚਨ ਕਰਨ ਵਾਲੇ ਵੀ ਪੂਰੇ ਤੇ ਬਚਨ ਨੂੰ ਪਾਲਣ ਵਾਲੇ ਵੀ ਪੂਰੇ। ਜਦੋਂ ਪੂਰਿਆਂ ਦੀ ਖੇਡ ਹੁੰਦੀ ਆ ਨਾ, ਉਦੋਂ ਫਿਰ ਉਹ ਕੁਝ ਹੀ ਹੁੰਦਾ ਜੋ ਤੁਸੀਂ ਹੁਣ ਸੁਣਨ ਲੱਗੇ ਜੇ। ਭਗਵਾਨ ਜੀ ਨੇ ਆਖਿਆ, ਜਾ ਰਾਵੀ ਨੂੰ ਵੜ ਜਾ। ਬਾਬੇ ਕਮਲੀਏ ਨੇ ਇੱਕ ਮਿੰਟ ਵੀ ਨਹੀਂ ਸੋਚਿਆ ਵੀ ਮੈਂ ਤਰਾਂਗਾ ਜਾਂ ਡੁੱਬਾਂਗਾ ਜਾਂ ਤਰਨਾ ਆਉਂਦਾ ਜਾਂ ਨਹੀਂ ਆਉਂਦਾ। ਬਸ ਬਚਨ ਹੋਇਆ, ਉਹਨੇ ਉਸੇ ਵੇਲੇ ਬਚਨ ਮੰਨ ਕੇ ਰਾਵੀ 'ਤੇ ਛਾਲ ਮਾਰਤੀ। ਇਹ ਸੁਭਾਅ ਆ ਮਨੁੱਖ ਦੇ ਸਰੀਰ ਦਾ, ਪ੍ਰਕਿਰਤੀ ਦਾ। ਇੱਕ ਵਾਰੀ ਕੋਈ ਪਾਣੀ 'ਚ ਛਾਲ ਮਾਰੇ, ਉੱਭਰ ਕੇ ਫਿਰ ਤਾਂਹ ਨੂੰ ਆਉਂਦਾ ਆ। ਜਦੋਂ ਬਾਬਾ ਕਮਲੀਆ ਜੀ ਨੇ ਬਚਨ ਮੰਨ ਛਾਲ ਮਾਰੀ, ਜਦੋਂ ਉੱਭਰ ਕੇ ਤਾਂਹ ਆਏ, ਉਹ ਰਾਵੀ ਦਰਿਆ ਹੈ ਹੀ ਨਹੀਂ ਸੀ, ਉਹ ਤੇ ਜਗਨਨਾਥ ਦਾ ਸਮੁੰਦਰ ਸੀ ਜਿੱਥੋਂ ਨਿਕਲ ਕੇ ਆਏ। ਤੇ ਜਦੋਂ ਬਾਹਰ ਆਣ ਕੇ ਵੇਖਿਆ, ਜਿਵੇਂ ਉਸ ਦਰਿਆ ਦੇ ਕੰਢੇ ਭਗਵਾਨ ਜੀ ਦਾ ਧੂਣਾ ਉਜਾਗਰ ਸੀ, ਜਿਵੇਂ ਉਹ ਸਜੇ ਹੋਏ ਸੀ, ਉਵੇਂ ਹੀ ਉੱਥੇ ਸਜੇ ਹੋਏ। ਉੱਥੇ ਧੂਣਾ ਚੱਲ ਰਿਹਾ, ਸਮਾਧੀ ਲੱਗੀ ਹੋਈ। ਕਮਲੀਆ ਜੀ ਨਿਕਲ ਕੇ ਬਾਹਰ ਆਏ, ਬੜੇ ਖੁਸ਼ ਹੋਏ ਵੀ ਇੱਕ ਪਲ ਵਿੱਚ, ਇੱਕ ਬਚਨ ਮੰਨਣ ਵਿੱਚ ਹੀ ਕਿੱਥੇ ਦਰਿਆ ਤੇ ਕਿੱਥੇ ਉਹ ਜਗਨਨਾਥ ਜੀ ਦਾ ਅਸਥਾਨ, ਉੱਥੇ ਜਾ ਪ੍ਰਗਟ ਹੋਏ। ਜਦੋਂ ਬਾਹਰ ਨਿਕਲੇ, ਭਗਵਾਨ ਜੀ ਨੂੰ ਨਮਸਕਾਰ ਕੀਤੀ। ਬਾਬਾ ਜੀ ਕਹਿਣ ਲੱਗੇ, ਹੱਲੇ ਨਾਲ ਹੀ ਜਾਓ ਫਿਰ ਦਰਸ਼ਨ ਕਰੋ। ਬਾਬਾ ਕਮਲੀਆ ਜੀ ਦੌੜ ਕੇ ਗਏ। ਜਦੋਂ ਮੰਦਰ ਦੇ ਲਾਗੇ ਪਹੁੰਚੇ, ਉੱਥੋਂ ਦੀ ਇਹ ਮਰਿਆਦਾ ਹੈ ਵੀ ਜਦੋਂ ਭਗਵਾਨ ਨੂੰ ਭੋਗ ਲਾਉਣਾ ਹੋਵੇ, ਆਰਤੀ ਹੋਵੇ, ਉਦੋਂ ਮੰਦਰ ਦੇ ਕਵਾੜ ਬੰਦ ਹੋ ਜਾਂਦੇ ਆ। ਜਦੋਂ ਬਾਬਾ ਕਮਲੀਆ ਜੀ ਪਹੁੰਚੇ, ਜਾਂਦਿਆਂ ਨੂੰ ਉਹ ਟਾਈਮ ਸੀ, ਕਵਾੜ ਬੰਦ ਹੋਣ ਵਾਲੇ ਸਨ। ਬਾਬਾ ਜੀ ਨੇ ਬਥੇਰਾ ਯਤਨ ਕੀਤਾ ਵੀ ਮੈਂ ਗਾਂਹ ਹੋ ਕੇ ਦਰਸ਼ਨ ਕਰ ਲਾਂ, ਪਰ ਉੱਥੋਂ ਦੇ ਪੰਡਤਾਂ ਨੇ ਪੇਸ਼ ਨਾ ਜਾਣ ਦਿੱਤੀ। ਆਖਿਆ ਵੀ ਹੁਣ ਕਵਾੜ ਬੰਦ ਹੈ, ਕੱਲ੍ਹ ਨੂੰ ਆਇਓ। ਬਾਬਾ ਕਮਲੀਆ ਜੀ ਸੋਚੀਂ ਪੈ ਗਏ ਵੀ ਇਹ ਕੀ ਬਣਿਆ। ਮਗਰੇ ਬਾਬਾ ਸ੍ਰੀ ਚੰਦ ਸਾਹਿਬ ਜੀ ਆ ਗਏ। ਬਾਬਾ ਕਮਲੀਆ ਜੀ ਕਹਿਣ ਲੱਗੇ, ਜੀ ਇਹਨਾਂ ਦੇ ਕਵਾੜ ਬੰਦ ਕਰ ਦਿੱਤੇ ਆ, ਇਹ ਤੇ ਕਹਿੰਦੇ ਕੱਲ੍ਹ ਨੂੰ ਆਉਣਾ।
ਭਗਵਾਨ ਜੀ ਨੇ ਉੱਥੋਂ ਹੀ ਨਮਸਕਾਰ ਕੀਤੀ। ਆਖਿਆ, ਕਮਲੀਆ ਜੀ, ਹੁਣ ਅਸੀਂ ਚੱਲੀਏ, ਜਿਨ੍ਹਾਂ ਨੂੰ ਅਸੀਂ ਮਿਲਣ ਆਏ ਸਾਂ ਉਹ ਤਾਂ ਸਾਡੇ ਕੋਲੇ ਹੀ ਨੇ, ਤੇ ਇਹ ਪੰਡਤਾਂ ਨੇ ਜੇ ਨਹੀਂ ਦਰਸ਼ਨ ਕਰਨ ਦਿੱਤਾ ਤੇ ਕੋਈ ਗੱਲ ਨਹੀਂ, ਹੁਣ ਇਹਨਾਂ ਦੀ ਮਰਜ਼ੀ ਹੋਊ ਤੇ ਆ ਜਾਣ, ਇਹ ਅਸੀਂ ਨਹੀਂ ਹੁਣ ਆਉਣਾ, ਹੁਣ ਅਸੀਂ ਆਪਣੇ ਆਸਣਾਂ ਨੂੰ ਚੱਲਦੇ ਹਾਂ। ਬਾਬਾ ਜੀ ਇੰਨਾ ਬਚਨ ਕਹਿ ਕੇ ਬਾਬੇ ਕਮਲੀਆ ਜੀ ਨੂੰ ਨਾਲ ਲੈ ਕੇ ਉੱਥੋਂ ਚਾਲਾ ਮਾਰਿਆ। ਕੋਈ 1.5 ਕੁ ਮੀਲ ਦੂਰ ਜਾ ਕੇ ਭਗਵਾਨ ਜੀ ਨੇ ਆਪਣਾ ਧੂਣਾ ਉਜਾਗਰ ਕਰ ਲਿਆ। ਉੱਥੇ ਅੱਜ ਵੀ ਉਹਨਾਂ ਦਾ ਸਥਾਨ ਹੈ, ਉੱਥੇ ਧੂਣਾ ਹੈ। ਬਾਬਾ ਜੀ ਸਜ ਗਏ, ਬਾਬਾ ਕਮਲੀਆ ਜੀ ਸਜ ਗਏ। ਜਦੋਂ ਪੰਡਤਾਂ ਨੇ ਕਵਾੜ ਖੋਲ੍ਹੇ ਨਾ, ਅੱਗੇ ਨਾ ਕੋਈ ਥਾਲੀ, ਨਾ ਕੋਈ ਭਾਂਡਾ, ਨਾ ਉੱਥੇ ਮੂਰਤੀ, ਬਸ ਉਹ ਥੜਾ ਰਹਿ ਗਿਆ, ਉਹ ਮੰਦਰ ਹੀ ਰਹਿ ਗਿਆ, ਉਹ ਗਰਭ ਗ੍ਰਹਿ ਹੀ ਰਹਿ ਗਿਆ, ਉੱਥੇ ਕੁਝ ਵੀ ਵਸਤੂ ਨਾ ਦਿਖੀ। ਪੰਡਤਾਂ ਨੂੰ ਤੇ ਹੱਥਾਂ ਪੈਰਾਂ ਦੀ ਪੈ ਗਈ ਵੀ ਕੱਲ੍ਹ ਨੂੰ ਰਥ ਯਾਤਰਾ ਆ, ਮੂਰਤੀ ਕਿਤੇ ਦਿਖਣ ਕੋਈ ਨਹੀਂ ਡਈ। ਉਹਨਾਂ ਨੇ ਫਟਾਫਟ ਫੇਰ ਕਵਾੜ ਮਾਰੇ, ਜਾ ਕੇ ਵੱਡਿਆਂ ਬ੍ਰਾਹਮਣਾਂ ਨੂੰ ਦੱਸਿਆ ਭਈ ਇਹ ਕੌਤਕ ਕੀ ਵਰਤਿਆ, ਅਸੀਂ ਤੇ ਜਦੋਂ ਮੰਦਰ 'ਚ ਜਾ ਕੇ ਵੇਖਿਆ ਕਿ ਦਿਖਣ ਹੀ ਕੁਝ ਨਹੀਂ ਡਿਆ। ਉਹ ਪੰਡਤ ਕਹਿਣ ਲੱਗੇ, ਇਦਾਂ ਨਹੀਂ ਹੋ ਸਕਦਾ ਭਈ ਸਾਡੀ ਵੀ ਸਾਰੀ ਉਮਰ ਇਹਨਾਂ ਮੂਰਤੀਆਂ ਅੱਗੇ ਸੇਵਾ ਕਰਦੇ ਲੰਘੀ ਆ, ਇਦਾਂ ਤੇ ਕਦੀ ਪਹਿਲਾਂ ਨਹੀਂ ਹੋਇਆ, ਗਲਤੀ ਦੱਸੋ ਵੀ ਕੀ ਹੋਈ ਆ। ਉਹ ਕਹਿਣ ਲੱਗੇ, ਜੀ ਸਾਡੇ ਵੱਲੋਂ ਤੇ ਕੋਈ ਗਲਤੀ ਨਹੀਂ ਹੋਈ, ਇੱਕ ਕੋਈ ਮਸਤਾਨਾ ਜਿਹਾ ਫਕੀਰ ਆਇਆ ਸੀ, ਕਹਿੰਦਾ ਸੀ ਭਈ ਗੁਰੂ ਨਾਨਕ ਸਾਹਿਬ ਜੀ ਦੇ ਸਾਹਿਬਜ਼ਾਦੇ ਆਏ ਆ, ਬਾਬਾ ਸ੍ਰੀ ਚੰਦ ਸਾਹਿਬ ਜੀ ਆਏ ਆ, ਤੇ ਅਸੀਂ ਉਹਨਾਂ ਨੂੰ ਆਖਿਆ ਕੱਲ੍ਹ ਨੂੰ ਆਇਓ, ਭਈ ਅੱਜ ਟਾਈਮ ਹੋ ਗਿਆ। ਉਹ ਪੰਡਤ ਕਹਿਣ ਲੱਗੇ, ਬਸ ਫਿਰ ਜਿੱਥੇ ਕਿਤੇ ਤੁਹਾਡੀ ਪੇਸ਼ ਨਹੀਂ ਨਾ ਗਈ, ਹੁਣ ਉਹਨਾਂ ਨੂੰ ਲੱਭੋ, ਜੇ ਉਹ ਲੱਭ ਜਾਣ ਤੁਹਾਡਾ ਸਮਾਨ ਵੀ ਵਾਪਸ ਉਹ ਹੀ ਦਵਾ ਸਕਦੇ ਆ। ਉਹ ਪੰਡਤ ਫਿਰ ਜੂੰ ਲੱਗੇ ਲੱਭਣ, ਕਵਾੜ ਤੇ ਬੰਦ ਸੀ, ਜੇ ਇਹ ਗੱਲ ਦਾ ਰੌਲਾ ਪੈ ਜਾਂਦਾ ਤੇ ਇੱਜ਼ਤ ਤੇ ਖਤਰਾ ਸੀ, ਇਸ ਕਰਕੇ ਉਹ ਜੂੰ ਲੱਗੇ ਲੱਭਣ, ਉਹਨਾਂ ਨੂੰ ਜਾ ਕੇ ਫਿਰ ਬਾਬਾ ਜੀ ਦਾ ਧੂਣਾ ਦੇਖ ਹੀ ਗਿਆ। ਜਦੋਂ ਜਾ ਕੇ ਉਹਨਾਂ ਧੂਣੇ ਤੇ ਵੇਖਿਆ, ਉਹ ਤਿੰਨੇ ਮੂਰਤੀਆਂ ਧੂਣੇ ਤੇ ਸਜੀਆਂ ਹੋਈਆਂ, ਜਿੰਨੇ ਭੋਜਨ ਭੰਡਾਰ, ਪੱਤਰ, ਥਾਲ, ਸੋਨੇ ਦੇ ਭਾਂਡੇ ਉਹਨਾਂ ਭਗਵਾਨ ਅੱਗੇ ਧਰੇ ਸੀ, ਸਾਰੇ ਹੀ ਉੱਥੇ ਪਏ। ਉਹਨਾਂ ਦੇ ਵੇਖ ਕੇ ਦੰਗ ਰਹਿ ਗਏ। ਫਿਰ ਜਾ ਕੇ ਬਾਬਾ ਜੀ ਨੂੰ ਨਮਸਕਾਰ ਕੀਤੀ, ਆਖਿਆ ਜੀ ਗਲਤੀ ਹੋ ਗਈ ਆ। ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਅਸੀਂ ਕੀ ਕੀਤਾ ਆ? ਭਈ ਅਸੀਂ ਤੇ ਇਹਨਾਂ ਨੂੰ ਮਿਲਣ ਗਏ ਸਾਂ, ਤੁਸੀਂ ਮਿਲਣ ਨਹੀਂ ਦਿੱਤਾ, ਹੁਣ ਇਹ ਆ ਗਏ ਨੇ, ਭਈ ਸਾਡਾ ਤਾਂ ਪ੍ਰੇਮ ਆ ਨਾ। ਉਹ ਕਹਿਣ ਲੱਗੇ, ਜੀ ਸਾਨੂੰ ਇਹ ਸਮਾਨ ਵਾਪਸ ਦੇ ਦਿਓ, ਇਹ ਸਾਡੀ ਇੱਜ਼ਤ ਦਾ ਸਵਾਲ ਆ। ਬਾਬਾ ਜੀ ਕਹਿੰਦੇ, ਲੈ ਜਾਓ ਫਿਰ ਚੁੱਕ ਕੇ। ਉਹ ਜੋ ਮੂਰਤੀਆਂ ਚੁੱਕਣ ਪੈਣ, ਮੂਰਤੀਆਂ ਤਾਂ ਏਡੀਆਂ ਵੱਡੀਆਂ ਨਹੀਂ ਸਨ, ਪਰ ਉਹ ਜਿੰਨਾ ਵੀ ਜ਼ੋਰ ਲਾ ਲੈਣ, ਉਹ ਮੂਰਤੀਆਂ ਧੂਣੇ ਤੋਂ ਹਿੱਲਣ ਹੀ ਨਾ। ਉਹਨਾਂ ਪੂਰਾ ਜ਼ੋਰ ਲਾ ਕੇ ਜਦੋਂ ਹੰਭ ਗਏ, ਫਿਰ ਸਮਝ ਆਈ ਵੀ ਇਹ ਜ਼ੋਰ ਵਾਲੀ ਤੇ ਗੱਲ ਹੈ ਹੀ ਨਹੀਂ। ਫਿਰ ਆਖਿਆ, ਭਗਵਾਨ ਜੀ ਹੁਣ ਤੁਸੀਂ ਕਿਰਪਾ ਕਰੋ। ਬਾਬਾ ਸ੍ਰੀ ਚੰਦ ਸਾਹਿਬ ਜੀ ਕਹਿਣ ਲੱਗੇ ਭਈ ਜਿਹੜੀ ਆਰਤੀ ਉੱਥੇ ਪੜ੍ਹਦੇ ਜੇ ਨਾ, ਹੁਣ ਇੱਕ ਵਾਰੀ ਇੱਥੇ ਪੜ੍ਹੋ, ਇਹਨਾਂ ਮੂਰਤੀਆਂ ਦੀ ਪੂਜਾ ਕਰੋ, ਫਿਰ ਤੁਹਾਡੀ ਮਨੋਕਾਮਨਾ ਪੂਰੀ ਹੋਣੀ ਹੈ। ਉਹਨਾਂ ਨੇ ਬਾਬਾ ਜੀ ਦਾ ਬਚਨ ਮੰਨ ਉਸੇ ਧੂਣੇ ਤੇ ਆਰਤੀ ਪੜ੍ਹੀ। ਜਦੋਂ ਪੂਜਾ ਹੋਈ, ਬਾਬਾ ਜੀ ਕਹਿਣ ਲੱਗੇ, ਚੁੱਕ ਕੇ ਲਿਜਾਣ ਜੋਗੇ ਤੁਸੀਂ ਨਹੀਂ ਜੇ ਹੈਗੇ, ਤੁਸੀਂ ਜਾ ਕੇ ਆਪਣੇ ਕਵਾੜ ਖੋਲੋ, ਤੁਹਾਨੂੰ ਸਾਰਾ ਰਾਜ ਸਾਜ ਉੱਥੇ ਹੀ ਦਿਖੇਗਾ। ਜਦੋਂ ਪੰਡਤ ਮੱਥਾ ਟੇਕ ਕੇ ਵਾਪਸ ਗਏ, ਜਾ ਕੇ ਕਵਾੜ ਖੋਲ੍ਹਿਆ, ਉਦਾਂ ਦੀਆਂ ਉਦਾਂ ਹੀ ਮੂਰਤੀਆਂ, ਤਿੰਨੇ ਮੂਰਤੀਆਂ ਸਮੇਤ ਰਾਜ ਸਾਜ ਉਹ ਮੰਦਰ ਦੇ ਗਰਭ ਗ੍ਰਹਿ 'ਚ ਹੀ ਪ੍ਰਗਟ ਹੋਈਆਂ। ਉਹ ਤੇ ਫਿਰ ਬਾਬਾ ਸ੍ਰੀ ਚੰਦ ਸਾਹਿਬ ਜੀ ਦੀ ਵੀ ਜੈ ਜੈਕਾਰ ਹੋ ਗਈ, ਉਹਨਾਂ ਨੂੰ ਵੀ ਸਮਝ ਆ ਗਈ ਵੀ ਸਾਧੂ ਰੋਕੀਦੇ ਨਹੀਂ ਹੁੰਦੇ। ਪਰ ਜਦੋਂ ਇਹ ਗੱਲ ਉਸ ਦੇਸ਼ ਦੇ ਰਾਜੇ, ਰਾਜੇ ਉਦੇ ਸੈਨ ਨੂੰ ਜਾ ਕੇ ਦੱਸੀ ਆ ਉਹਦੇ ਵਜ਼ੀਰ ਭਾਨੂ ਰਾਏ ਨੇ। ਇਹ ਭਾਨੂ ਰਾਏ ਉਦੇ ਸੈਨ ਦਾ ਵਜ਼ੀਰ ਸੀ। ਜਦੋਂ ਫਿਰ ਇਹਨੇ ਜਾ ਕੇ ਰਾਜੇ ਨੂੰ ਨਮਸਕਾਰ ਕੀਤੀ, ਆਖਿਆ, ਰਾਜਨ, ਅਜੇ ਰਥ ਯਾਤਰਾ ਤੇ ਕੱਲ੍ਹ ਆ, ਪਰ ਇੱਕ ਕਲਾ ਵਰਤ ਗਈ ਹੈ। ਰਾਜੇ ਨੇ ਪੁੱਛਿਆ, ਹੋਇਆ ਕੀ ਹੈ? ਫਿਰ ਗਰਭ ਗ੍ਰਹਿ ਦੀ ਸਾਰੀ ਖੇਡ ਸਾਹਮਣੇ ਬੈਠੇ ਰਾਜੇ ਉਦੇ ਸੈਨ ਨੂੰ ਉਹਦੇ ਵਜ਼ੀਰ ਭਾਨੂ ਰਾਏ ਨੇ ਜੋ ਵੇਖਿਆ ਤੇ ਜੋ ਸੁਣਿਆ ਸੀ, ਰਾਜੇ ਨੂੰ ਸਾਰੀ ਕਰਾਮਾਤ ਬਾਬਾ ਸ੍ਰੀ ਚੰਦ ਸਾਹਿਬ ਜੀ ਦੀ ਬੋਲ ਕੇ ਉਹ ਸੁਣਾਉਣ ਕਿੱਦਾਂ ਲੱਗਾ ਜੇ। ਰਾਜੇ ਨੂੰ ਉਹਦਾ ਵਜ਼ੀਰ ਭਾਨੂ ਰਾਏ ਕਹਿਣ ਲੱਗਾ, ਰਾਜਨ, ਸਾਰੀ ਜਗਨਨਾਥਪੁਰੀ ਵਿੱਚ ਜੈ ਜੈਕਾਰ ਹੋ ਗਈ ਹੈ। ਜਦੋਂ ਗਰੀਬ ਨਵਾਜ ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਮੁਬਾਰਕ ਚਰਨ ਪਾਏ ਸੀ, ਉਦੋਂ ਵੀ ਪੰਡਤਾਂ ਨੂੰ ਹੱਥ ਜੋੜ ਕੇ ਮਾਫੀ ਮੰਗਣੀ ਪਈ ਸੀ। ਐਡੀ ਕਲਾ ਸਤਿਗੁਰਾਂ ਵਰਤਾਈ ਸੀ। ਅੱਜ ਉਹਨਾਂ ਦੇ ਸਾਹਿਬਜ਼ਾਦੇ ਦਾ ਉਤਾਰਾ ਹੋਇਆ ਪਿਆ। ਰਾਜਾ ਬੜਾ ਖੁਸ਼ ਹੋਇਆ। ਰਾਜਾ ਸਿਆਣਾ ਸੀ ਤੇ ਵਜ਼ੀਰ ਵੀ ਉਹਦਾ ਚੰਗਾ ਸੀ। ਇਹ ਭਾਨੂ ਰਾਏ, ਇਹਦਾ ਗਾਂਹ ਪੁੱਤ ਹੋਇਆ ਗੁਲਜ਼ਾਰੀ ਰਾਏ। ਗੁਲਜ਼ਾਰੀ ਰਾਏ ਦੇ ਗਾਂਹ ਪੁੱਤ ਹੋਏ ਆ ਧਰਮਚੰਦ ਤੇ ਸ਼ਾਹੂ ਰਾਮ। ਸ਼ਾਹੂ ਰਾਮ ਦਾ ਪੁੱਤ ਹੋਇਆ ਮੋਤੀ ਰਾਮ ਮਹਿਰਾ, ਜਿਹਨੇ ਮਾਤਾ ਗੁਜਰੀ ਜੀ ਤੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ। ਇਹ ਉਸੇ ਵਜ਼ੀਰ ਦੀ ਅੰਸ਼ ਬੰਸ ਆ। ਤੇ ਜਿਹੜਾ ਧਰਮਚੰਦ ਹੋਏ ਆ, ਉਹ ਧਰਮ ਸਿੰਘ ਬਣੇ ਪੰਜ ਪਿਆਰੇ, ਜਿਨ੍ਹਾਂ ਨੇ ਸਿਰ ਦੇ ਕੇ ਸਤਿਗੁਰਾਂ ਤੋਂ ਪੌਲ ਲਈ ਸੀ। ਐਵੇਂ ਇਹਨਾਂ ਨੂੰ ਸਿੱਖੀ ਬਾਬਾ ਸ੍ਰੀ ਚੰਦ ਸਾਹਿਬ ਜੀ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਨਾਲ ਜੋੜ ਕੇ ਦਵਾਈ ਸੀ। ਇਹਨਾਂ ਦਾ ਪਰਿਵਾਰ ਬਹੁਤ ਪੂਜਨੀਕ ਸੀ। ਹੁਣ ਇਹ ਵਜ਼ੀਰ ਭਾਨੂ ਰਾਏ ਰਾਜੇ ਨੂੰ ਕਹਿਣ ਲੱਗਾ, ਰਾਜਨ, ਜੇ ਚਾਰ ਪਦਾਰਥ ਲੈਣੇ ਹੋਣ, ਧਰਮ, ਅਰਥ, ਕਾਮ, ਮੋਕਸ਼, ਇਹ ਚਾਰ ਪਦਾਰਥ ਹਨ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋਈ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਉਹ ਵਜ਼ੀਰ ਕਹਿਣ ਲੱਗਾ, ਰਾਜਨ, ਜੋ ਵੀ ਕੁਝ ਵੇਦਾਂ, ਹਕੀਮਾਂ, ਪੰਡਤਾਂ, ਬ੍ਰਾਹਮਣਾਂ ਕੋਲ ਨਹੀਂ ਨਾ ਮਿਲਦਾ, ਉਹ ਸਾਧੂਆਂ ਕੋਲ ਮਿਲਦਾ। ਰਾਜਾ ਕਹਿਣ ਲੱਗਾ, ਜੇ ਵਾਕਈ ਏਡੀ ਖੇਡ ਆ, ਮੈਨੂੰ ਛੇਤੀ ਫਿਰ ਬਾਬਾ ਜੀ ਦੇ ਦਰਸ਼ਨ ਕਰਵਾ ਦੇ। ਵਜ਼ੀਰ ਨੇ ਉਸੇ ਵੇਲੇ ਤਿਆਰੀ ਕੀਤੀ ਆ। ਰਾਜਾ ਉਦੇ ਸੈਨ ਬਾਬਾ ਜੀ ਦੇ ਚਰਨੀਂ ਆਇਆ, ਨਾਲ ਉਹਦੀ ਰਾਣੀ ਵੀ ਆਈ। ਜਦੋਂ ਬਾਬਾ ਜੀ ਦਾ ਧੂਣੇ ਦਾ ਦਰਸ਼ਨ ਕੀਤਾ, ਬਾਬਾ ਸ੍ਰੀ ਚੰਦ ਸਾਹਿਬ ਜੀ ਦੇ ਸੀਸ ਤੇ ਜਿਹੜੀਆਂ ਬਾਬਰੀਆਂ ਐਂ ਜਾਪੇ ਜਿਵੇਂ ਸੋਨੇ ਦੀਆਂ ਤਾਰਾਂ, ਬਾਬਾ ਜੀ ਦਾ ਸੁੰਦਰ ਚੰਦ ਵਾਂਗ ਚਮਕਦਾ ਸ਼ੀਤਲਤਾਈ ਵਾਲਾ ਚਿਹਰਾ, ਪ੍ਰਤਾਪ ਕਿਤੇ ਸੂਰਜ ਨਾਲੋਂ ਜ਼ਿਆਦਾ। ਬਾਬਾ ਜੀ ਦੇ ਕੰਨ ਵਿੱਚ ਮਾਸ ਦਾ ਮੁੰਦਰਾ ਜਨਮ ਤੋਂ। ਬਾਬਾ ਜੀ ਦੇ ਸਰੀਰ ਦੀ ਕਿਆ ਸ਼ੋਭਾ ਆ। ਸਭ ਤੋਂ ਮਹਿੰਗਾ ਧਾਤੂ ਸੋਨਾ ਮੰਨਿਆ ਜਾਂਦਾ ਹੈ, ਸੋਨੇ ਨਾਲੋਂ ਵੀ ਉੱਤਮ ਧਾਤੂ ਹੈ ਕੁੰਦਨ। ਬਾਬਾ ਜੀ ਦਾ ਕੁੰਦਨ ਵਰਗਾ ਸਰੀਰ ਸੀ। ਚੌਂਕੜਾ ਲੱਗਿਆ ਹੋਇਆ, ਧੂਣਾ ਉਜਾਗਰ, ਲਾਗੇ ਸਿੱਖ ਪਿਆਰੇ ਸਜੇ ਹੋਏ। ਰਾਜੇ ਨੇ ਆਣ ਕੇ ਕੁਝ ਭੇਟਾਵਾਂ ਭੇਟਾ ਕਰਕੇ ਬਾਬਾ ਜੀ ਦੇ ਚਰਨਾਂ 'ਚ ਨਮਸਕਾਰ ਕੀਤੀ। ਰਾਣੀ ਨੇ ਵੀ ਨਮਸਕਾਰ ਕੀਤੀ। ਅੰਤਰਜਾਮੀ ਬਾਬਾ ਸ੍ਰੀ ਚੰਦ ਸਾਹਿਬ ਜੀ ਕਹਿਣ ਲੱਗੇ, ਰਾਜਨ, ਤੈਨੂੰ ਨਿਰੰਕਾਰ ਖੁਸ਼ੀਆਂ ਦੇਵੇ। ਰਾਜਾ ਬੜਾ ਖੁਸ਼ ਹੋਇਆ। ਰਾਣੀ ਬੋਲ ਪਈ, ਕਹਿੰਦੀ, ਭਗਵਾਨ ਜੀ, ਖੁਸ਼ੀਆਂ ਤੇ ਤੁਹਾਡੇ ਚਰਨਾਂ 'ਚ ਹਨ, ਖੁਸ਼ੀਆਂ ਤੇ ਤੁਹਾਡੇ ਬੋਲਾਂ 'ਚ ਹਨ। ਇੰਨੀ ਗੱਲ ਕਹਿੰਦਿਆਂ ਕਹਿੰਦਿਆਂ ਉਹ ਮਾਈ ਦੇ ਨੇਤਰ ਭਰ ਆਏ, ਜਲ ਆ ਗਿਆ। ਭਗਵਾਨ ਜੀ ਨੇ ਮਾਤਾ ਦਾ ਚਿਹਰਾ ਵੇਖਿਆ, ਆਖਿਆ, ਰਾਣੀ, ਜਿਹੜੀ ਗੱਲ ਤੂੰ ਨੇਤਰਾਂ ਦੇ ਨੀਰ ਨਾਲ ਕਹਿਣ ਡਈ ਆ, ਉਹ ਗੱਲ ਬੋਲ ਕੇ ਦੱਸ ਦੇ। ਉਹਦੇ ਹੱਥ ਜੁੜ ਗਏ, ਕਹਿਣ ਲੱਗੀ, ਹੇ ਭਗਵਾਨ ਜੀ, ਤੁਹਾਡਾ ਦਿੱਤਾ ਹੋਇਆ ਰਾਜ, ਤੁਹਾਡੇ ਦਿੱਤੇ ਹੋਏ ਸੁੱਖ, ਤੁਹਾਡਾ ਦਿੱਤਾ ਹੋਇਆ ਆਨੰਦ, ਜਿਹਦਾ ਕੋਈ ਪਾਰਾਵਾਰ ਮੈਂ ਦੱਸ ਨਹੀਂ ਸਕਦੀ। ਪਰ ਭਗਵਾਨ ਜੀ, ਇਹਨਾਂ ਸਾਰੀਆਂ ਚੀਜ਼ਾਂ ਦੇ ਬਾਵਜੂਦ ਮੇਰੀ ਕੁੱਖ ਸੱਖਣੀ ਹੈ, ਇਸ ਰਾਜ ਦਾ ਕੋਈ ਵਾਰਸ ਨਹੀਂ ਹੈ। ਲੋਕਾਂ ਦੇ ਨਿੱਕੇ ਨਿੱਕੇ ਬਾਲਕੇ ਖੇਡਦੇ ਵੇਖ ਕੇ ਮਨ ਵਿੱਚ ਚਾਅ ਆਉਂਦਾ, ਕਿਤੇ ਮੇਰੀ ਗੋਦੀ ਵੀ ਕੋਈ ਲਾਲ ਹੁੰਦਾ। ਔਰਤ ਦਾ ਔਰਤ ਹੋਣਾ ਉਦਣ ਸਫਲ ਆ ਜਿੱਦਣ ਉਹਦੀ ਕੁੱਖ ਨੂੰ ਭਾਗ ਲੱਗ ਜਾਂਦਾ। ਉਹ ਰਾਣੀ ਕਹਿਣ ਲੱਗੀ, ਹੇ ਭਗਵਾਨ ਜੀ, ਮੈਂ ਹੈ ਤਾਂ ਰਾਣੀ, ਪਰ ਮੇਰੇ ਔਲਾਦ ਹੀ ਨਹੀਂ ਹੈ। ਭਗਵਾਨ ਜੀ, ਦਇਆ ਕਰ ਦਿਓ। ਖਾਲਸਾ ਜੀ, ਬਾਬਾ ਸ੍ਰੀ ਚੰਦ ਸਾਹਿਬ ਜੀ ਨੇ ਵੇਖਿਆ, ਕਿਉਂਕਿ ਰਾਜੇ ਨੂੰ ਜੋਤਸ਼ੀਆਂ ਦੱਸਿਆ ਹੋਇਆ ਸੀ ਭਈ ਸੱਤ ਜਨਮ ਤੇਰੇ ਔਲਾਦ ਨਹੀਂ ਹੋ ਸਕਦੀ, ਜੋ ਮਰਜ਼ੀ ਕਰ ਲਾ।
ਉਹ ਬੀਬੀ, ਉਹ ਰਾਣੀ ਰੋਂਦਿਆਂ ਰੋਂਦਿਆਂ ਕਹਿਣ ਲੱਗੀ, ਭਗਵਾਨ ਜੀ, ਕਿਸੇ ਨੇ ਆਖਿਆ ਸੀ ਬਲਦੇ ਸਿਵੇ ਤੇ ਗੱਫੇ ਪਕਾ ਲਾ, ਮੈਂ ਉਹ ਵੀ ਕਰਕੇ ਵੇਖ ਲਿਆ। ਕਿਸੇ ਨੇ ਆਖਿਆ ਸੀ ਖੂਹ ਤੇ ਜਾਲ ਪਾ ਲਾ, ਮੈਂ ਉਹ ਵੀ ਕਰਕੇ ਵੇਖਿਆ। ਇੰਨੀ ਧਨ, ਐਡਾ ਰਾਜ, ਇੰਨੇ ਸੁੱਖ ਹੋਣ ਦਾ ਵੀ ਉਹ ਸੁੱਖ ਨਹੀਂ ਹੈ ਜਿਹੜਾ ਔਲਾਦ ਹੋਣ ਦਾ ਸੁੱਖ ਹੁੰਦਾ। ਬਾਬਾ ਜੀ ਵੇਖੀ ਜਾਂਦੇ ਨੇ, ਮਾਈ ਵਿਚਾਰੀ ਆਪਣੇ ਤਰਲੇ ਕਰੀ ਜਾਂਦੀ ਹੈ। ਜਦੋਂ ਫਿਰ ਬਾਬਾ ਜੀ ਦਿਆਲ ਹੋ ਗਏ, ਉਹਦੀ ਅਧੀਨਤਾ ਵੇਖੀ। ਗੁਰੂ ਨਾਨਕ ਦੇ ਘਰ ਦੀ ਇਹ ਬਹੁਤ ਵੱਡੀ ਵਡਿਆਈ ਹੈ। ਅਸੀਂ ਇਹ ਵੇਖਦੇ ਹਾਂ ਵੀ ਆਇਆ ਕੌਣ ਕੌਣ ਆ, ਅਸੀਂ ਚਿਹਰੇ ਵੇਖਦੇ ਹਾਂ, ਸਤਿਗੁਰੂ ਨੀਤ ਵੇਖਦੇ ਆ ਇਹਦੇ ਅੰਦਰ ਗੱਲ ਕੀ ਚੱਲਣ ਡਈ ਆ। ਜਿਨ੍ਹਾਂ ਦੇ ਮੁਖ ਹੋਰ ਹੋ ਜਾਂਦੇ ਆ, ਮਨ ਹੋਰ ਹੋ ਜਾਂਦੇ ਆ, ਉਹ ਕੱਚੇ ਹਨ। ਐਵੇਂ ਬਾਬਾ ਫਰੀਦ ਸਾਹਿਬ ਜੀ ਦਾ ਕਹਿਣਾ ਹੈ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ। ਬਾਬਾ ਜੀ ਨੇ ਜਦੋਂ ਉਹਦਾ ਅੰਦਰ ਵੇਖਿਆ, ਉਹਦੇ ਅੰਦਰ 'ਚ ਅਥਾਹ ਪਿਆਰ ਸੀ, ਬਾਬਾ ਜੀ ਤੇ ਸ਼ਰਧਾ ਸੀ, ਭਰੋਸਾ ਸੀ। ਬਾਬਾ ਜੀ ਖੁਸ਼ ਹੋ ਗਏ, ਕਹਿਣ ਲੱਗੇ, ਹੇ ਮਾਈ, ਗੁਰੂ ਨਾਨਕ ਨਿਰੰਕਾਰ ਦੀ ਕਿਰਪਾ ਹੋਈ, ਭਗਵਾਨ ਦੀ ਕਿਰਪਾ ਹੋਈ, ਜਾ ਤੈਨੂੰ ਅਸੀਂ ਵਰ ਦੇਨੇ ਆ, ਤੇਰੇ ਘਰ ਇੱਕ ਪੁੱਤਰ ਦੀ ਦਾਤ ਨਿਰੰਕਾਰ ਦੇਵੇਗਾ, ਪਰ ਸਾਡਾ ਬਚਨ ਕਦੀ ਵੀ ਨਾ ਭੁਲਾਵੀਂ। ਜਿਹੜਾ ਪੁੱਤਰ ਤੈਨੂੰ ਨਿਰੰਕਾਰ ਦੇਣ ਲੱਗਾ ਆ, ਉਹ ਦੁਨੀਆ ਦੇ ਰੇਖਾਂ ਤੋਂ, ਆਹ ਵਾਲੀ ਰੇਖ, ਰੇਖਾਂ ਤੋਂ, ਮੰਤਰਾਂ ਤੋਂ, ਜੰਤਰਾਂ ਤੋਂ, ਪੱਤਰੀਆਂ ਤੋਂ, ਟੇਵਿਆਂ ਤੋਂ ਪਰੇ ਆ। ਜਿਹੜਾ ਪੁੱਤਰ ਤੈਨੂੰ ਨਿਰੰਕਾਰ ਨੇ ਦਿੱਤਾ ਆ, ਉਹ ਤੇਰੀ ਭਾਵਨਾ ਨੂੰ ਫਲ ਲੱਗਾ ਈ ਓ। ਸਮਝ ਲਾ ਵੀ ਜਿਵੇਂ ਕੱਲਰ ਦੀ ਜ਼ਮੀਨ ਉੱਤੇ ਕੋਈ ਰੁੱਖ ਖਿੜ ਗਿਆ ਹੋਵੇ, ਕੋਈ ਫੁੱਲ ਖਿੜ ਗਿਆ ਹੋਵੇ, ਜਿੱਦਾਂ ਸੋਕੇ ਦੇ ਉੱਤੇ ਮੀਂਹ ਪੈ ਗਿਆ ਹੋਵੇ, ਤੇਰੇ ਤੇ ਨਿਰੰਕਾਰ ਦੀ ਇਹੋ ਜਿਹੀ ਦਇਆ ਆ। ਸਾਡਾ ਬਚਨ ਇਹ ਚੇਤਾ ਰੱਖੀਂ ਵੀ ਇਹਦੀ ਟੇਵਾ ਪੱਤਰੀ ਨਾ ਬਣਾਵੀਂ, ਇਹ ਤੈਨੂੰ ਧੁਰੋਂ ਦਰਗਾਹੋਂ ਮਿਲੀ ਹੋਈ ਖੇਡ ਆ, ਇਹਦੇ ਲੇਖ ਵਿਧਾਤਾ ਵੀ ਨਹੀਂ ਲਿਖ ਸਕਿਆ, ਇਹਦੀ ਗੱਲਬਾਤ ਬ੍ਰਹਮਾ ਵੀ ਨਹੀਂ ਜਾਣਦਾ, ਜਿਹੜੀ ਖੇਡ ਤੈਨੂੰ ਅੱਜ ਮਿਲ ਚੱਲੀ ਆ। ਉਹ ਰਾਣੀ ਕਹਿਣ ਲੱਗੀ, ਸੱਤ ਵਚਨ ਆ, ਐਦਾਂ ਹੀ ਹੋਊਗਾ। ਖਾਲਸਾ ਜੀ, ਭਗਵਾਨ ਜੀ ਨੇ ਵਰ ਦੇਤਾ, ਰਾਜਾ ਰਾਣੀ ਮਹਿਲਾਂ ਨੂੰ ਚਲੇ ਗਏ। ਸਮਾਂ ਪਾ ਕੇ ਉਹਨਾਂ ਘਰ ਇੱਕ ਪੁੱਤਰ ਦਾ ਜਨਮ ਹੋਇਆ। ਜਦੋਂ ਪੁੱਤਰ ਜੰਮ ਪਿਆ, ਫਿਰ ਉਹਨਾਂ ਨੂੰ ਚਾਅ ਚੜ੍ਹ ਗਿਆ। ਫਿਰ ਜਿਹੜਾ ਬੰਦਾ ਜਿੱਦਾਂ ਦਾ ਹੋਵੇ, ਜਿਹੜਾ ਬੰਦਾ ਜਿੱਦਾਂ ਦਾ ਵੀ ਹੋਵੇ, ਉਹ ਉਦਾਂ ਦੀ ਭੇਟ ਕਰਦਾ ਆ। ਇੱਥੇ ਜਿੱਦਾਂ ਦਾ ਕੋਈ ਆਪੋ ਆਪਣੀ ਮਨੋਕਾਮਨਾ ਮੁਤਾਬਕ ਭੇਟ ਕਰਨ ਡਿਆ। ਐਵੇਂ ਰਾਜੇ ਦੇ ਕੋਲ ਜਿਹੜੇ ਉਹਦੇ ਗਵੱਈਏ ਸੀ ਉਹਨਾਂ ਜਸ ਗਾਤਾ, ਜਿਹੜੇ ਪੰਡਤ ਸੀ ਉਹਨਾਂ ਉਹਦੀ ਪੱਤਰੀ ਬਣਾਉਣੀ ਸ਼ੁਰੂ ਕਰ ਲਈ। ਉਹ ਜਦੋਂ ਪੱਤਰੀ ਬਣਾਈ, ਉਹ ਜਦੋਂ ਗ੍ਰਹਿ, ਜਦੋਂ ਰਾਸ਼ੀਆਂ, ਜਿਵੇਂ 12 ਗ੍ਰਹਿ ਆ, 9 ਗ੍ਰਹਿ ਆ ਤੇ 12 ਰਾਸ਼ੀਆਂ, 12 ਨਾਇਆ 108। ਇੱਕ ਤੇ ਗੱਲ ਐਦਾਂ ਆ, ਦੂਜੀ ਵੀ 4 ਵੇਦ, 6 ਸ਼ਾਸਤਰ, 27 ਸਿਮਰਤੀਆਂ, 18 ਪੁਰਾਣ, 52 ਉਪਨਿਸ਼ਦਾਂ ਤੇ ਇੱਕ ਗਾਇਤਰੀ ਮੰਤਰ, ਇਹਨੂੰ ਪਾ ਕੇ 108 ਗੱਲ ਬਣਦੀ ਆ। ਜਿਹੜਾ ਐਡਾ ਗਿਆਤਾ ਹੋਵੇ ਉਹਦੇ ਨਾਲ ਨਾਲ 108 ਲੱਗ ਜਾਂਦਾ ਆ। ਜਦੋਂ ਪੰਡਤਾਂ ਨੇ ਆਪਣੀ ਵਿੱਦਿਆ ਉੱਥੇ ਘੋਟੀ, ਉਹ ਵੇਖਣ ਵੀ ਇਹ ਕੀ ਗੱਲ ਵੀ ਇਹਦੀ ਉਮਰ ਤੇ ਸਾਰੀ ਹੈਗੀ ਆ 11 ਮਹੀਨੇ, 11 ਸਾਲ 11 ਮਹੀਨੇ ਤੇ 11 ਦਿਨ। ਉਹ ਤੇ ਰਾਜੇ ਨੂੰ ਜਦੋਂ ਇਹ ਗੱਲ ਦੱਸੀ, ਰਾਜਾ ਦੁਖੀ ਹੋ ਗਿਆ। ਉਹਨੇ ਫਿਰ ਸੋਚਿਆ ਵੀ ਕੋਈ ਨਹੀਂ, ਵੀ ਹੁਣ ਪਤਾ ਲੱਗ ਗਿਆ ਵੀ ਇਹਦੀ ਉਮਰ ਇੰਨੀ ਕੁ ਆ। ਬਾਬਾ ਜੀ ਨੇ ਆਖਿਆ ਸੀ ਇਹਦੀ ਪੱਤਰੀ ਨਾ ਬਣਾਈਂ, ਪਰ ਉਹ ਗੱਲ ਕਦੇ ਦੀ ਕਦੇ ਰਹਿ ਗਈ। ਜਦੋਂ ਫਿਰ ਪੱਤਰੀ ਬਣ ਗਈ, ਉਮਰ ਨਿਕਲੀ ਇੰਨੀ, ਰਾਜਾ ਸੋਗ 'ਚ ਪੈ ਗਿਆ। ਹੁਣ ਰਾਣੀ ਰੋਵੇ ਵੀ ਔਲਾਦ ਤਾਂ ਮਿਲੀ, 11 ਸਾਲ ਦਾ ਬੱਚਾ ਕਿੱਡਾ ਹੁੰਦਾ, ਜਿਹਨੂੰ ਪ੍ਰੇਮ ਨਾਲ ਪਾਲਿਆ ਹੋਵੇ, ਮੋਹ ਹੋਵੇ, ਉਹ ਮੁੜ ਕੇ ਮਰ ਜਾਵੇ ਤੇ ਫਿਰ ਕਲੇਜਾ ਬਾਹਰ ਆ ਜਾਂਦਾ। ਰਾਣੀ ਕਦੀ ਰੋਵੇ ਕਦੀ ਹੱਸੇ, ਉਹਨੂੰ ਬੜਾ ਪ੍ਰੇਮ ਕਰੇ। ਮੁੱਕਦੀ ਗੱਲ ਇਹ ਆ ਭਈ ਜਦੋਂ 11 ਸਾਲ ਵੀ ਲੰਘ ਗਏ, ਜਦੋਂ 11 ਮਹੀਨੇ ਵੀ ਲੰਘਣ ਤੇ ਆ ਗਏ, ਜਦੋਂ ਰਹਿ ਗਏ ਨਾ 11 ਦਿਨ, ਉਹ ਰਾਣੀ ਰੋ ਰੋ ਕੇ ਬੱਚੇ ਨੂੰ ਗਲ ਲਾਵੇ। ਰਾਜੇ ਨੂੰ ਕਹਿਣ ਲੱਗੀ, ਰਾਜਨ, ਅੱਖੀਂ ਸਾਹਮਣੇ ਬੱਚਾ ਮਰਦਾ ਨਹੀਂ ਜਰਿਆ ਜਾਣਾ, ਇਹਨੂੰ ਆਪਾਂ ਜੰਗਲ ਨੂੰ ਤੋਰ ਦਈਏ, ਇਹ ਜੰਗਲ 'ਚ ਚਲਿਆ ਜਾਵੇ, ਉੱਥੇ ਫਿਰ ਜਿੱਦਾਂ ਵੀ ਮਰੇਗਾ। ਉਹਨਾਂ ਨੇ ਆਪਣੇ ਸਿਪਾਹੀਆਂ ਨੂੰ ਸੱਦਿਆ, ਆਖਿਆ ਬੱਚੇ ਨੂੰ ਰੱਥ ਭਾਲੋ, ਜੰਗਲ ਲੈ ਜਾਓ, ਜੰਗਲ 'ਚ ਜਾ ਕੇ ਇਹਨੂੰ ਛੱਡ ਕੇ ਤੇ ਰੱਥ ਭਜਾ ਲਿਓ, ਦੂਰ ਨਾ ਜਾਇਓ, ਇਹਦਾ ਧਿਆਨ ਰੱਖਿਓ, ਵੇਖਣਾ ਵੀ ਇਹਦੀ ਮੌਤ ਹੁੰਦੀ ਕਿੱਦਾਂ ਆ। ਜਦੋਂ ਇਹ ਜਿੱਦਾਂ ਵੀ ਮਰਿਆ ਆਣ ਕੇ ਸਾਨੂੰ ਉਦਾਂ ਹੀ ਦੱਸਿਓ। ਉਹ ਮਮਤਾ 'ਚ ਭਿੱਜੀ ਹੋਈ ਮਾਈ ਨੇ ਆਪਣੇ ਪੁੱਤ ਨੂੰ ਸਿਪਾਹੀਆਂ ਨਾਲ ਜੰਗਲ ਨੂੰ ਤੋਰਤਾ। ਹੁਣ 11 ਸਾਲ ਦਾ ਬੱਚਾ ਸੀ, ਜਦੋਂ ਉਹਨਾਂ ਰੱਥ ਤੋਂ ਉਤਾਰ ਕੇ ਲੱਗੇ ਨਾ ਰੱਥ ਭਜਾਉਣ, ਉਹ ਵੀ ਮਗਰ ਭੱਜ ਪਿਆ। ਉਹਨਾਂ ਰੱਥ ਰੋਕ ਕੇ ਆਖਿਆ, ਕਹਿਣ ਲੱਗੇ ਰਾਜਕੁਮਾਰ ਤੂੰ ਜੰਗਲ 'ਚ ਹੀ ਰਹਿਣਾ। ਉਹ ਕਹਿੰਦਾ ਮੈਂ ਪਿਓ ਨੂੰ ਦੱਸਾਂਗਾ ਵੀ ਸਿਪਾਹੀ ਮੈਨੂੰ ਛੱਡ ਕੇ ਭੱਜਣ ਲੱਗੇ। ਉਹ ਕਹਿੰਦੇ ਰਾਜਕੁਮਾਰ ਸਾਨੂੰ ਹੁਕਮ ਹੀ ਇਦਾਂ ਦਾ ਆ ਵੀ ਤੈਨੂੰ ਛੱਡ ਕੇ ਜਾਣਾ ਆ। ਉਹਨੇ ਪੁੱਛਿਆ ਕਿਉਂ? ਸਿਪਾਹੀਆਂ ਨੇ ਦੱਸਤਾ ਵੀ ਤੇਰੀ ਉਮਰ ਮੁੱਕਣ ਵਾਲੀ ਹੈ, ਤਾਂ ਕਰਕੇ ਤੈਨੂੰ ਇੱਥੇ ਹੀ ਰਹਿਣਾ ਪੈਣਾ। ਫਿਰ ਉਹਦੇ ਵੀ ਮਨ ਨੂੰ ਬਗੋਚਾ ਲੱਗ ਗਿਆ। ਖਾਲਸਾ ਜੀ ਉਹ ਤੇ ਛੱਡ ਕੇ ਚਲੇ ਗਏ, ਉਹ ਫਿਰ ਜੰਗਲ 'ਚ ਭਟਕ ਗਿਆ। ਫਿਰ ਉੱਥੇ ਉਹਨੂੰ ਦਰਸ਼ਨ ਹੋਇਆ ਬਾਬਾ ਸ੍ਰੀ ਚੰਦ ਸਾਹਿਬ ਜੀਆਂ ਦਾ, ਧੂਣਾ ਸਜਿਆ ਹੋਇਆ, ਬਾਬਾ ਜੀ ਸਜੇ ਹੋਏ। ਉਹਨੇ ਜਾ ਕੇ ਨਮਸਕਾਰ ਕੀਤੀ। ਜਦੋਂ ਫਿਰ 11 ਦਿਨ ਵੀ ਲੰਘ ਗਏ, ਉਹਦੇ ਬਾਬਾ ਜੀ ਦੇ ਲਾਗੇ ਖੇਡਦਾ ਰਿਹਾ। ਜਦੋਂ ਕਈ ਦਿਨ ਉੱਤੇ ਚਲੇ ਗਏ, ਉਹਨਾਂ ਨੇ ਫਿਰ ਜਾ ਕੇ ਦੱਸਿਆ ਤੇਰਾ ਪੁੱਤ ਅਜੇ ਮਰਿਆ ਨਹੀਂ। ਉਹ ਰਾਜਾ ਰਾਣੀ ਆਏ, ਜਦੋਂ ਆਣ ਕੇ ਪੁੱਤ ਜਿੰਦਾ ਵੇਖਿਆ, ਉਹਨਾਂ ਵੇਖ ਲਿਆ ਵੀ ਇਹ ਤੇ ਬਾਬਾ ਸ੍ਰੀ ਚੰਦ ਸਾਹਿਬ ਜੀ ਆ। ਫਿਰ ਬਾਬਾ ਜੀ ਦੇ ਚਰਨੀ ਪੈ ਗਏ। ਬਾਬਾ ਜੀ ਕਹਿੰਦੇ ਕਿਹਾ ਸੀ ਨਾ ਪੱਤਰੀ ਨਾ ਬਣਾਇਓ। ਕਹਿੰਦੇ ਜੀ ਗਲਤੀ ਹੋ ਗਈ। ਬਾਬਾ ਜੀ ਕਹਿੰਦੇ ਲਿਆਓ ਵਿਖਾਓ ਹਾਂ ਪੱਤਰੀ ਤੇ ਕੀ ਲਿਖਿਆ। ਉੱਥੇ ਲਿਖਿਆ ਸੀ 11 ਸਾਲ 11 ਮਹੀਨੇ 11 ਦਿਨ। ਉਹ ਰੋਣ, ਕਹਿੰਦੇ ਬਾਬਾ ਜੀ ਇਹ ਤੇ ਗੱਲ। ਬਾਬਾ ਜੀ ਕਹਿੰਦੇ ਤੁਹਾਨੂੰ ਕਿਹਾ ਸੀ ਵੀ ਇਹਦੇ ਲੇਖ ਵਿਧਾਤਾ ਨੇ ਥੋੜੀ ਲਿਖੇ ਆ, ਇਹ ਤੇ ਧੁਰੋਂ ਦਰਗਾਹ ਆਈ ਹੋਈ ਚੀਜ਼ ਹੈ। ਫਿਰ ਬਾਬਾ ਜੀ ਨੇ 11 ਸਾਲ ਵਿੱਚੋਂ ਇੱਕ ਇੱਕ ਏਕਾ ਕੱਢ ਲਿਆ, 11 ਮਹੀਨਿਆਂ ਵਿੱਚੋਂ ਵੀ ਇੱਕ ਏਕਾ ਕੱਢ ਲਿਆ ਤੇ 11 ਦਿਨਾਂ ਵਿੱਚੋਂ ਵੀ ਇੱਕ ਏਕਾ ਕੱਢ ਕੇ 111 ਸਾਲ ਦੀ ਉਮਰ ਥੱਲੇ ਬਾਬਾ ਜੀ ਨੇ ਲਿਖਤੀ ਆ ਭਈ ਆਹ ਲੈ, ਇਹਨੂੰ ਹੁਣ ਕੋਈ ਮਿਟਾ ਨਹੀਂ ਹੋ ਸਕਦਾ। ਸਤਿ ਸ਼੍ਰੀ ਅਕਾਲ। ਬਾਬਾ ਜੀ ਨੇ ਬਚਨ ਕੀ ਕੀਤਾ ਸੁਣੀਏ। ਬਾਬਾ ਜੀ ਕਹਿਣ ਲੱਗੇ ਰਾਜਨਾ ਕੋਈ ਬੁੱਧੀਵਾਨ ਵੀ ਐਡੀ ਬੁੱਧੀ ਨਹੀਂ ਰੱਖਦਾ ਵੀ ਨਿਰੰਕਾਰ ਦੇ ਲੇਖਾਂ ਨੂੰ ਬਦਲ ਦੇਵੇ। ਇਹ ਤੇ ਧੁਰੋਂ ਆਈ ਹੋਈ ਚੀਜ਼ ਹੈ। ਜਿਹੜਾ ਸਾਧੂਆਂ ਦਾ ਖਜ਼ਾਨਾ ਹੁੰਦਾ ਕੀਮਤੀ ਹੁੰਦਾ। ਜਿਵੇਂ ਮੈਨੂੰ ਪਤਾ ਵੀ ਇੱਥੇ 30 ਸਾਧੂ ਰਹਿੰਦੇ ਬਾਬਾ ਜੀ ਦੇ ਕੋਲ, ਉਹ 30 ਖਾਲਸਾ ਜੀ ਬਾਬੇ ਸ੍ਰੀ ਚੰਦ ਦੇ ਖਜ਼ਾਨੇ ਦੀ ਅਨਮੋਲ ਵਸਤੂ ਹਨ। ਐਵੇਂ ਜਿਹੜੀ ਗੁਰੂ ਨਾਨਕ ਦੇ ਘਰੋਂ ਉਹਦੇ ਪਿਆਰਿਆਂ ਭਗਤਾਂ ਘਰੋਂ ਵਸਤੂ ਆਉਂਦੀ, ਗੁਰੂ ਨਾਨਕ ਦੇ ਖਜ਼ਾਨੇ ਚੋਂ ਹੀ ਆਉਂਦੀ ਹੈ। ਫਿਰ ਐਵੇਂ ਉਹਦੀ ਉਮਰ 111 ਸਾਲ ਬਾਬਾ ਜੀ ਨੇ ਕੀਤੀ ਆ। ਐਡਾ ਬਚਨ ਪ੍ਰਤਾਪੀ ਰਿਹਾ ਬਾਬਾ ਜੀ। ਭਈ ਸਾਰੀ ਸੰਗਤ ਦਾ ਹੀ ਧੰਨਵਾਦ ਹੈ। ਬਚਨ ਕਹਿੰਦਿਆਂ ਭੁੱਲਾਂ ਹੁੰਦੀਆਂ ਆ, ਆਪ ਜੀ ਬਖਸ਼ਣਹਾਰ ਹੋ। ਸਤਿਗੁਰੂ ਸਮੱਤ ਬਖਸ਼ਣ, ਆਪਣੇ ਜਸ ਕਰਨ ਦਾ ਦਾਤ ਬਖਸ਼ਿਸ਼ ਕਰਨ ਦੀ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।